ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਨੁੱਖ ਇਸ ਜਗਤ ਦੇ ਵਿੱਚ ਅਨੇਕਾਂ ਰੂਪ ਰੰਗ ਤੇ ਨਸਲਾਂ ਦੇ ਪਾਏ ਜਾਂਦੇ ਨੇ, ਲੇਕਿਨ ਵੱਖ-ਵੱਖ ਵਿਚਾਰਾਂ ਦੇ ਵੀ ਪਾਏ ਜਾਂਦੇ ਨੇ। ਵਿਚਾਰ ਦੀ ਸੌਗਾਤ ਪਸ਼ੂ ਜਗਤ ਕੋਲ ਨਹੀਂ ਹੈ। ਕਈ ਮਨੁੱਖਾਂ ਕੋਲ ਵੀ ਵਿਚਾਰ ਦੀ ਦੌਲਤ ਨਹੀਂ ਆਉਂਦੀ, ਔਰ ਜਦ ਵਿਚਾਰ ਦੀ ਕੋਈ ਦੌਲਤ ਨਹੀਂ ਤਾਂ ਪਸ਼ੂ ਦੀ ਤਰ੍ਹਾਂ ਅੱਲੜ ਹੋ ਕੇ ਇੱਧਰ ਉੱਧਰ ਭਟਕਣ ਤੋਂ ਬਿਨਾਂ ਹੋਰ ਕੁਝ ਰਹਿ ਨਹੀਂ ਜਾਂਦਾ। ਮਨੁੱਖੀ ਜਗਤ ਦੇ ਵਿੱਚ ਇਸ ਤਰ੍ਹਾਂ ਦੇ ਵਿਚਾਰ ਤੋਂ ਹੀਣੇ ਅਨੰਤ ਮਨੁੱਖ ਹੋ ਗੁਜ਼ਰੇ ਨੇ ਔਰ ਹੁਣ ਵੀ ਅਨੰਤ ਮੌਜੂਦ ਨੇ, ਜਿਨ੍ਹਾਂ ਬਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ ਹੈ ਕਿ ਅਸੰਖ ਮੂਰਖ ਅੰਧ ਘੋਰ। ਅੰਧ ਘੋਰ ਤੋਂ ਮੁਰਾਦ ਇਤਨੀ ਗਹਿਰੀ Murkhta ਔਰ ਇਤਨਾ ਗਹਿਰਾ ਅੰਧਕਾਰ ਕਿ ਆਪਣਾ ਹੱਥ ਵੀ ਨਾ ਦਿਖਾਈ ਦੇਵੇ, ਆਪਣਾ ਹਿੱਤ ਵੀ ਜਿਸ ਨੂੰ ਨਾ ਦਿਖਾਈ ਦੇਵੇ, ਉਹ ਘੋਰ ਮੂਰਖ ਹੈ, ਮਹਾਮੂਰਖ ਹੈ। ਮੂਰਖ ਦੇ ਅਖਰੀ ਅਰਥ ਜਦ ਮੈਂ ਪੰਜਾਬੀ ਸ਼ਬਦ ਕੋਸ਼ ਦੇ ਵਿੱਚ ਪੜ੍ਹੇ, ਦੰਗ ਰਹਿ ਗਿਆ। ਜੋ ਬੋਲਣ ਲੱਗਿਆਂ ਮੂੰਹ ਅੱਗੇ ਰੱਖੇ, ਦਿਮਾਗ ਨਹੀਂ, ਬੁੱਧੀ ਨਹੀਂ, ਬਸ ਸਿਰਫ ਜੋ ਮੂੰਹ ਚ ਆਇਆ ਕਹਿ ਦਿੱਤਾ, ਮੂੰਹ ਰੱਖ। ਜੋ ਖਾਣ ਲੱਗਿਆਂ ਸਿਰਫ ਮੂੰਹ ਅੱਗੇ ਰੱਖੇ, ਵਿਚਾਰ ਨਹੀਂ, ਬੁੱਧੀ ਨਹੀਂ, ਇਹ ਖਾਣਾ ਹੈ ਨਹੀਂ ਖਾਣਾ, ਬਸ ਸਿਰਫ ਮੂੰਹ ਅੱਗੇ ਰੱਖਿਆ, ਮੂੰਹ ਰੱਖ। ਫਿਰ ਇਸ ਦੇ ਹੋਰ ਵੀ ਅਰਥ ਨੇ। ਮਨੁੱਖ ਕਿਸੇ ਥਾਂ ਤੇ ਚੁੱਪ ਰਹਿ ਗਿਆ ਤੇ ਜਦ ਉਸ ਕੋਲ ਪੁੱਛਿਆ ਗਿਆ, ਤੂੰ ਇੱਥੇ ਕੁਝ ਬੋਲਣਾ ਸੀ, ਕਿਉਂ ਨਹੀਂ ਬੋਲਿਆ? ਕਹਿੰਦਾ ਅਗਲੇ ਦਾ ਮੂੰਹ ਰੱਖਣਾ ਸੀ, ਮੂੰਹ ਰੱਖ ਕੇ ਚੁੱਪ ਕਰ ਗਿਆ। ਔਰ ਕਈ ਦਫਾ ਮਨੁੱਖ ਐਸੀ ਕੁਝ ਬੋਲ ਜਾਂਦਾ ਹੈ ਜਿਸ ਦੇ ਚ ਸਚਾਈ ਨਹੀਂ ਹੁੰਦੀ, ਤੇ ਜਦ ਉਸ ਤੋਂ ਪੁੱਛਿਆ ਜਾਂਦਾ ਹੈ ਇਹ ਤੂੰ ਕਿਸ ਤਰ੍ਹਾਂ ਕਹਿ ਦਿੱਤਾ? ਕਹਿੰਦਾ ਅਗਲੇ ਦਾ ਮੂੰਹ ਰੱਖਣ ਵਾਸਤੇ, ਮੂੰਹ ਰੱਖਣ ਵਾਸਤੇ ਹੀ ਬੋਲਣਾ ਤੇ ਮੂੰਹ ਰੱਖ ਕੇ ਹੀ ਚੁੱਪ ਕਰ ਜਾਣਾ। ਖਾਣ ਲੱਗਿਆਂ, ਬੋਲਣ ਲੱਗਿਆਂ ਮੂੰਹ ਨੂੰ ਹੀ ਅੱਗੇ ਰੱਖਣਾ, ਐਸੇ ਪੁਰਸ਼ ਨੂੰ ਆਖਿਆ ਗਿਆ ਹੈ ਮੂਰਖ।
ਔਰ ਜਦ Murkhta ਦੀ ਆਦਤ ਬਣ ਜਾਏ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ, ਫਿਰ ਉਸ ਨੂੰ ਹੋੜਨਾ, ਉਸ ਨੂੰ ਮੋੜਨਾ ਬੜਾ ਔਖਾ ਹੈ। ਜਿਸੇ ਬੀਜ ਜ਼ਮੀਨ ਵਿੱਚ ਬੋਈਏ ਤੇ ਸ਼ੁਰੂ ਸ਼ੁਰੂ ਦੇ ਵਿੱਚ ਜੋ ਅੰਕੁਰ ਫੁੱਟਦਾ ਹੈ ਉਹ ਬੜਾ ਕੋਮਲ ਹੈ, ਉਸ ਨੂੰ ਇੱਕ ਮਾਸੂਮ ਬੱਚਾ ਵੀ ਤੋੜ ਸਕਦਾ ਹੈ। ਥੋੜਾ ਜਿਹਾ ਅੰਕੁਰ ਵੱਡਾ ਹੋਇਆ, ਸ਼ਾਖਾਂ ਫੁੱਟੀਆਂ ਨੇ, ਛੋਟਾ ਜਿਹਾ ਬੂਟਾ ਬਣਿਆ, ਅਜੇ ਵੀ ਇਸ ਨੂੰ ਉਖਾੜ ਕੇ ਸੁੱਟਿਆ ਜਾ ਸਕਦਾ ਹੈ, ਅਜੇ ਵੀ ਜਿਸ ਪਾਸੇ ਮੋੜਨਾ ਚਾਹੀਏ ਮੁੜ ਸਕਦਾ ਹੈ। ਪਰ ਜਦ ਇਹ ਨਿੱਕਾ ਜਿਹਾ ਅੰਕੁਰ, ਇਹ ਛੋਟਾ ਜਿਹਾ ਪੌਦਾ ਜਦ ਭਾਰੀ ਭਰਕਮ ਦਰਖਤ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ ਤਾਂ ਕਈ ਦਫਾ ਹਾਥੀਆਂ ਤੋਂ ਵੀ ਨਹੀਂ ਟੁੱਟਦਾ। ਇੱਕ ਅਸ਼ੁਭ ਕਰਮ, ਅਸ਼ੁਭ ਵਿਚਾਰ ਜਦ ਪਹਿਲੀ ਦਫਾ ਮਨੁੱਖ ਦੇ ਹਿਰਦੇ 'ਚ ਜਾਂ ਸਰੀਰ ਦੇ 'ਚ ਕਰਮ ਦੇ ਰੂਪ ਦੇ 'ਚ, ਵਿਚਾਰ ਦੇ ਰੂਪ ਦੇ 'ਚ ਪ੍ਰਗਟ ਹੁੰਦੇ ਨੇ ਤਾਂ ਉਹ ਪਹਿਲੀ ਦਫਾ ਬੀਜ ਰੂਪ ਦੇ 'ਚ ਨੇ। ਲੇਕਿਨ ਬੀਜ ਆਖਰ ਬੋਇਆ ਗਿਆ, ਕਰਮ ਆਖਰ ਹੋ ਗਿਆ। ਇਸ ਕਰਮ ਨੂੰ ਜੇ ਦੁਬਾਰਾ ਕੀਤਾ ਤਾਂ ਤਿਬਾਰਾ ਕਰਨ ਦੀ ਚਾਹਤ ਪੈਦਾ ਹੋ ਜਾਂਦੀ ਹੈ, ਔਰ ਜੇ ਤਿਬਾਰਾ ਕੀਤਾ ਫਿਰ ਉਸ ਕਰਮ ਨੂੰ ਹੋਰ ਦੁਹਰਾਉਣ ਦੀ ਅੰਦਰ ਲਾਲਸਾ ਰਹਿੰਦੀ ਹੈ। ਬਾਰ-ਬਾਰ ਇੱਕ ਦੁਸ਼ਕਰਮ ਨੂੰ ਦੁਹਰਾਉਣ ਦੇ ਨਾਲ ਆਦਤ ਬਣ ਜਾਂਦੀ ਹੈ ਤੇ ਕਹਿੰਦੇ ਆਦਤ ਨੂੰ ਤੇ ਫਿਰ ਮਹਾਪੁਰਸ਼ ਵੀ ਨਹੀਂ ਬਦਲ ਸਕਦੇ। ਬੜੇ ਬੜੇ ਮਹਾਪੁਰਸ਼ਾਂ ਨੇ ਹਾਰ ਮੰਨ ਲਈ ਐਸੇ ਮਨੁੱਖਾਂ ਦੇ ਸਾਹਮਣੇ ਜੋ ਆਪਣੀ ਆਦਤ ਨੂੰ ਨਹੀਂ ਬਦਲ ਸਕਦੇ ਸਨ। ਸੰਸਾਰ ਦਾ ਇਤਿਹਾਸ ਪੜ੍ਹ ਕੇ ਦੇਖੀਏ, ਕੁਝ ਮਨੁੱਖ ਮਹਾਪੁਰਸ਼ਾਂ ਤੋਂ ਵੀ ਨਹੀਂ ਸਮਝੇ, ਪਰ ਕੁਝ ਐਸੇ ਨੇ ਜੋ ਪਸ਼ੂ ਪੰਖੀਆਂ ਤੋਂ ਵੀ ਸਿੱਖ ਗਏ, ਮੂਰਖਾਂ ਤੋਂ ਵੀ ਸਿੱਖ ਗਏ। ਸ਼ੇਖ ਸਾਦੀ ਸਾਹਿਬ ਕੋਲ ਪੁੱਛਿਆ ਗਿਆ ਕਿ ਤੁਸੀਂ ਇਤਨੀ ਵੱਡੀ ਸਿਆਣਪ ਕਿੱਥੋਂ ਲਈ? ਉਹ ਕਹਿੰਦੇ ਨੇ ਮੈਂ ਅੰਧਿਆਂ ਕੋਲ ਲਈ। ਵੀ ਅੰਧਿਆਂ ਤੋਂ ਇਤਨੀ ਵੱਡੀ ਸਿਆਣਪ ਕਿਸ ਤਰ੍ਹਾਂ ਲਈ? ਉਹ ਕਹਿੰਦਾ ਹੈ ਕਿ ਜਿਤਨੇ ਚਿਰ ਤੱਕ ਅੰਧਾ ਪਹਿਲੇ ਥਾਂ ਨਾ ਟਟੋਲ ਲਵੇ, ਪੈਰ ਨਹੀਂ ਰੱਖਦਾ। ਪਹਿਲੇ ਜ਼ਮੀਨ ਟਟੋਲ ਕੇ ਅੰਦਾਜ਼ਾ ਲਾ ਲੈਂਦਾ ਹੈ ਵੀ ਕੁਛ ਨਹੀਂ ਹੈ, ਖੱਡਾ ਨਹੀਂ ਹੈ, ਫਿਰ ਪੈਰ ਰੱਖਦਾ ਹੈ। ਸੰਭਲ ਕੇ ਚੱਲਣ ਦੀ ਜਾਚ ਮੈਂ ਅੰਧਿਆਂ ਕੋਲ ਲਈ। ਸ਼ੇਖ ਸਾਦੀ ਦਾ ਐਸਾ ਕਹਿਣਾ ਹੈ। ਤਾਂ ਕੋਈ ਤੇ ਅੰਧਿਆਂ ਤੋਂ ਵੀ ਪ੍ਰੇਰਨਾ ਲੈ ਲੈਂਦਾ ਹੈ, ਕੋਈ ਸੁਜਾਖਿਆਂ ਤੋਂ ਵੀ ਨਹੀਂ ਲੈਂਦਾ, ਕੋਈ ਮੂਰਖਾਂ ਤੋਂ ਪ੍ਰੇਰਨਾ ਲੈ ਲੈਂਦਾ ਹੈ, ਕੋਈ ਸਿਆਣਿਆਂ ਤੋਂ ਵੀ ਨਹੀਂ ਲੈਂਦਾ, ਕੋਈ ਦੈਂਤਾਂ ਤੋਂ ਵੀ ਪ੍ਰੇਰਨਾ ਲੈ ਲੈਂਦਾ ਹੈ, ਕੋਈ ਅਵਤਾਰੀ ਪੁਰਸ਼ਾਂ ਤੋਂ ਵੀ ਨਹੀਂ ਲੈਂਦਾ। ਜੋ ਅਵਤਾਰੀ ਪੁਰਸ਼ਾਂ ਤੋਂ ਵੀ ਪ੍ਰੇਰਨਾ ਲੈਣ ਤੋਂ ਅਸਮਰਥ ਹੈ, ਉਹ ਮੂਰਖ ਨਹੀਂ ਬਲਕਿ ਘੋਰ ਮੂਰਖ ਹੈ। ਅਸੰਖ ਮੂਰਖ ਅੰਧ ਘੋਰ, ਇਹ ਇਸ਼ਾਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹਨਾਂ ਹੀ ਮਨੁੱਖਾਂ ਦੀ ਤਰਫ ਹੈ।
ਸੰਸਾਰ ਦੇ ਵਿੱਚ ਸਭ ਤੋਂ ਵੱਡੀ ਜਿਹੜੀ Murkhta ਗੁਰੂ ਨਾਨਕ ਨੇ ਮੰਨੀ ਹੈ, ਉਹ ਇਹ ਕਿ ਈਸ਼ਵਰੀ ਹੋਂਦ ਤੋਂ ਇਨਕਾਰੀ ਹੋਣਾ, ਪੁੱਤਰਾਂ ਨੂੰ ਪੁੱਤਰ ਕਰਕੇ ਮੰਨ ਲੈਣਾ, ਮਿੱਤਰਾਂ ਨੂੰ ਮਿੱਤਰ ਕਰਕੇ ਮੰਨ ਲੈਣਾ, ਮਾਂ ਨੂੰ ਮਾਂ ਕਰਕੇ ਮੰਨ ਲੈਣਾ, ਪਿਓ ਨੂੰ ਪਿਓ ਕਰਕੇ ਮੰਨ ਲੈਣਾ, ਪਰ ਰੱਬ ਨੂੰ ਰੱਬ ਕਰਕੇ ਨਾ ਮੰਨਣਾ, ਪਰਮਾਤਮਾ ਨੂੰ ਪਰਮਾਤਮਾ ਕਰਕੇ ਨਾ ਮੰਨਣਾ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ ਹੈ ਇਹ ਸਭ ਤੋਂ ਵੱਡੀ Murkhta ਹੈ, ਬਹੁਤ ਵੱਡੀ Murkhta ਹੈ। ਔਰ ਇਹ Murkhta ਜੇ ਕਿਧਰੇ ਆਦਤ ਬਣ ਗਈ ਹੈ ਤਾਂ ਫਿਰ ਇਸ ਆਦਤ ਨੂੰ ਤੋੜਨਾ ਬੜੀ ਔਖੀ ਗੱਲ ਹੈ, ਬਹੁਤ ਔਖੀ ਗੱਲ ਹੈ। ਗੁਰੂ ਨਾਨਕ ਦੇ ਚੰਦ ਸ਼ਬਦ ਉਦਾਹਰਨ ਦੇ ਰੂਪ ਵਿੱਚ ਆਪ ਜੀ ਦੇ ਸਮਕਸ਼ ਭੇਟ ਨੇ। ਰਾਤੀ ਹੋਵਨ ਕਾਲੀਆਂ ਸੁੱਪੇ ਦਾ ਸੇਵਨ, ਦੇਹੋ ਬੱਗਾ ਤੱਪੇ ਘਣਾ ਕਾਲਿਆਂ ਕਾਲੇ ਵਨ। ਮਹਾਰਾਜ ਕਹਿੰਦੇ ਨੇ ਕੋਈ ਚਾਦਰ ਚਿੱਟੀ ਹੈ, ਚਿੱਟੀ ਵਸਤੂ ਹੈ, ਤੇ ਹੁਣ ਅੰਧੇਰੀ ਰਾਤ ਹੋਵੇ, ਮੱਸਿਆ ਦੀ ਕਾਲੀ ਰਾਤ ਹੋਵੇ, ਕਾਲੀ ਰਾਤ ਚਿੱਟੀਆਂ ਚੀਜ਼ਾਂ ਨੂੰ ਕਾਲਾ ਨਹੀਂ ਕਰਦੀ, ਪਰ ਚਿੱਟਾ ਚਮਕਦਾ ਹੋਇਆ ਦਿਨ ਹੋਵੇ ਉਹ ਕਾਲੀਆਂ ਚੀਜ਼ਾਂ ਨੂੰ ਚਿੱਟਾ ਨਹੀਂ ਕਰਦਾ। ਭਾਵੇਂ ਕਿਤਨਾ ਹੀ ਦਿਨ ਚਿੱਟਾ ਹੈ, ਕਾਲੀ ਚੀਜ਼ ਕਾਲੀ ਰਹਿੰਦੀ ਹੈ, ਉਹ ਚਿੱਟੀ ਨਹੀਂ ਆਉਂਦੀ। ਮਹਾਰਾਜ ਦਾ ਐਸਾ ਕਹਿਣਾ ਹੈ ਕਿ ਜਿਸ ਮਨੁੱਖ ਦੇ ਅੰਦਰ ਚੰਗਿਆਈਆਂ ਦੀ ਆਦਤ ਹੀ ਬਣ ਚੁੱਕੀ ਹੈ, ਸ਼ੁਭ ਕਰਮ ਦੀ ਆਦਤ ਹੀ ਬਣ ਚੁੱਕੀ ਹੈ, ਉਹਦੇ ਸਾਹਮਣੇ ਚਾਰੋਂ ਪਾਸੇ ਕਿਤਨੇ ਅਗਿਆਨੀ ਤੇ ਦੁਸ਼ਕਰਮੀ ਖੜੇ ਕਰ ਦਿੱਤੇ ਜਾਣ, ਮੱਸਿਆ ਦੀ ਰਾਤ ਦੀ ਤਰ੍ਹਾਂ, ਤਾਂ ਵੀ ਉਸ ਦੀ ਚਟਿਆਈ ਦੇ ਉੱਤੇ ਕੋਈ ਕਾਲਖ ਨਹੀਂ ਆਏਗੀ, ਉਹ ਚਿੱਟਾ ਹੀ ਰਹੇਗਾ, ਉਹ ਸਫੈਦ ਰਹੇਗਾ। ਪਰ ਦੁਸ਼ਕਰਮ ਕਰਨ ਦੀ ਜਿਸ ਦੀ ਆਦਤ ਹੀ ਬਣ ਚੁੱਕੀ ਹੈ ਔਰ ਬੁਰਾਈਆਂ ਜਿਸ ਦਾ ਸੁਭਾਅ ਬਣ ਚੁੱਕੇ ਨੇ, ਐਸੀ ਜਿਸ ਦੇ ਕੋਲ ਕਾਲਖ ਹੈ, ਅਗਰ ਅਵਤਾਰੀ ਪੁਰਸ਼ਾਂ ਦੇ ਸੂਰਜ ਵੀ ਉਹਦੇ ਅੱਗੋਂ ਆ ਕੇ ਚਮਕਣ ਤਾਂ ਵੀ ਉਸ ਕਾਲਖ ਨੂੰ ਦੂਰ ਨਹੀਂ ਕਰ ਸਕਣਗੇ। ਐਸਾ ਦਿਖਾਈ ਦਿੰਦਾ ਹੈ ਕਿ ਵਿਚਾਰ ਦੇਣ ਦੇ ਵਿੱਚ ਸ਼੍ਰੀ ਰਾਮ ਰਾਵਣ ਦੇ ਅੱਗੋਂ ਹਾਰੇ ਨੇ। ਉਹ ਵਿਚਾਰਾਂ ਤੋਂ ਪ੍ਰਭਾਵਿਤ ਨਹੀਂ ਹੋਇਆ, ਅਗਰ ਹੁੰਦਾ ਤਾਂ ਜੰਗ ਦੀ ਕੋਈ ਲੋੜ ਨਹੀਂ ਸੀ। ਵਿਚਾਰ ਤੋਂ, ਗਿਆਨ ਤੋਂ ਦੁਰਯੋਧਨ ਪ੍ਰਭਾਵਿਤ ਨਹੀਂ ਹੋਇਆ, ਅਗਰ ਹੁੰਦਾ ਤਾਂ ਮਹਾਭਾਰਤ ਦੇ ਯੁੱਧ ਦੀ ਕੋਈ ਲੋੜ ਨਹੀਂ ਸੀ। ਔਰ ਇਸੇ ਤਰੀਕੇ ਨਾਲ ਵਿਚਾਰਾਂ ਤੋਂ ਪ੍ਰਭਾਵਿਤ ਔਰੰਗਜ਼ੇਬ ਨਹੀਂ ਹੋਇਆ, ਅਗਰ ਹੋਇਆ ਹੁੰਦਾ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਥਾਂ ਥਾਂ ਦੇ ਉੱਤੇ ਯੁੱਧ ਕਰਨ ਦੀ ਕੋਈ ਲੋੜ ਨਹੀਂ ਸੀ, ਟੱਕਰ ਲੈਣ ਦੀ ਕੋਈ ਲੋੜ ਨਹੀਂ ਸੀ। ਮੁਖਤਸਰ ਅਰਜ਼ ਏ ਕਿ ਜਿਸ ਵਕਤ ਬੁਰਾਈ ਦੀ ਆਦਤ ਬਣ ਜਾਏ, ਇਸ ਆਦਤ ਨੂੰ ਤੋੜਨਾ ਬੜੀ ਔਖੀ ਗੱਲ ਹੈ, ਬਹੁਤ ਔਖੀ ਗੱਲ ਹੈ। ਆਦਤ ਬਣਨ ਤੋਂ ਪਹਿਲੇ ਅਗਰ ਇਸ ਨੂੰ ਕੱਟ ਦਈਏ, ਕੋਮਲ ਬੂਟਾ ਕਟਿਆ ਜਾ ਸਕਦਾ, ਸਤਸੰਗ ਦੇ ਵਿੱਚ ਆ ਕੇ ਜਿਨ੍ਹਾਂ ਦੇ ਸੁਭਾਅ ਬਦਲ ਜਾਂਦੇ ਨੇ, ਉਹ ਛੋਟੇ ਬੂਟਿਆਂ ਦੀ ਤਰ੍ਹਾਂ ਨੇ, ਅੰਕੁਰਾਂ ਦੀ ਤਰ੍ਹਾਂ ਨੇ, ਪੁੱਟੇ ਗਏ ਨੇ। ਪਰ ਜਿਹੜੇ ਭਾਰੀ ਭਰਕਮ ਦਰਖਤ ਬਣ ਚੁੱਕੇ ਨੇ, ਉਹ ਕਈ ਦਫਾ ਸੰਗਤ ਕਰਦਿਆਂ ਹੋਇਆਂ, ਗੁਰਦੁਆਰਿਆਂ ਦੇ ਵਿੱਚ ਆਉਂਦਿਆਂ ਹੋਇਆਂ ਵੀ ਬਦਲਦੇ ਨਹੀਂ, ਕੋਈ ਤਬਦੀਲੀ ਨਹੀਂ ਆਉਂਦੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੜਾ ਸੁੰਦਰ ਸ਼ਬਦ ਜੋ ਆਪ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਚਾਰਨ ਕੀਤਾ ਹੈ। ਆਪ ਇੱਕ ਸਰੋਵਰ ਦੇ ਕੋਲ ਬੈਠੇ ਨੇ, ਐਸੇ ਸੁੰਦਰ ਸਰੋਵਰ ਦੇ ਕੋਲ ਜਿਸ ਦੇ ਵਿੱਚ ਬੇਸ਼ੁਮਾਰ ਕਮਲ ਦੇ ਫੁੱਲ ਖਿੜੇ ਹੋਏ ਨੇ। ਅੰਮ੍ਰਿਤ ਵੇਲਾ ਹੈ, ਰੱਬੀ ਖਿਆਲਾਂ ਦੇ ਚ ਲੀਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੀ ਦੇਖਦੇ ਨੇ ਕਿ ਇੱਕ ਮੈਂਡਕ ਜੋ ਸਰੋਵਰ ਦੇ ਵਿੱਚ ਘੁੰਮ ਰਿਹਾ ਹੈ ਚਾਰੋਂ ਪਾਸੇ, ਸਰੋਵਰ ਦੇ ਕਿਨਾਰੇ ਜੋ ਕਾਈ ਜੰਮ ਗਈ ਹੈ, ਉਸ ਕਾਈ ਦੇ ਵਿੱਚ ਜੋ ਕੀੜੇ ਮਕੌੜੇ ਨੇ ਉਹ ਖਾ ਰਿਹਾ ਹੈ। ਉਹ ਮੈਂਡਕ ਬਾਰ-ਬਾਰ ਖਾ ਰਿਹਾ ਹੈ। ਫਿਰ ਸਤਿਗੁਰ ਵੇਖਦੇ ਨੇ ਇੱਕ ਭੌਰਾ ਉੱਡ ਕੇ ਆਇਆ, ਪਤਾ ਨਹੀਂ ਕਿੱਥੋਂ ਉੱਡ ਕੇ ਆਇਆ ਹੈ, ਕਮਲ ਫੁੱਲ ਤੇ ਬੈਠ ਗਿਆ ਹੈ, ਰਸ ਕੱਢ ਰਿਹਾ ਹੈ। ਰੱਬੀ ਸ਼ਾਇਰ ਦੇ ਅੰਦਰੋਂ ਰੱਬੀ ਨਗਮਾ ਫੁੱਟ ਪਿਆ ਹੈ। ਸਾਹਿਬਾਂ ਦਾ ਫਰਮਾਨ, ਦਾਦਰ ਤੂੰ ਕਭੈ ਨਾ ਜਾਣਸ ਰੇ, ਭਖਸ ਸਬਾਲ ਬਸਸ ਨਿਰਮਲ ਜਲ, ਅੰਮ੍ਰਿਤ ਨ ਲਖਸ ਰੇ। ਐ ਮੈਂਡਕ, ਤੂੰ ਬਿਲਕੁਲ ਨਹੀਂ ਜਾਣਦਾ, ਅਚੇਤ ਹੈ, ਰਹਿੰਦਾ ਤੂੰ ਨਿਰਮਲ ਸਰੋਵਰ ਦੇ ਚ ਹੈ, ਪਰ ਖਾਂਦਾ ਤੂੰ ਕੀੜੇ ਹੈ, ਖਾਂਦਾ ਤੂੰ ਗੰਦਗੀ ਹੈ। ਵੇਖ ਤੇ ਸਹੀ, ਬਸ ਜਲ ਨਿਤ ਨ ਵਸਤ ਅਲੀਅਲ, ਮੇਰ ਚਚਾ ਗੁਣ ਰੇ। ਤੇਰੀ ਤਰ੍ਹਾਂ ਇਹ ਅਲੀਅਲ ਭੌਰਾ ਸਰੋਵਰ ਦੇ ਵਿੱਚ ਨਹੀਂ ਰਹਿੰਦਾ, ਬਹੁਤ ਦੂਰੋਂ ਉੱਡ ਕੇ ਆਇਆ ਹੈ ਔਰ ਕਮਲ ਦਾ ਰਸ ਮਾਣ ਰਿਹਾ ਹੈ। ਤੂੰ ਸਰੋਵਰ ਦੇ ਵਿੱਚ ਰਹਿੰਦਾ ਹੋਇਆ ਵੀ ਰਸ ਨਹੀਂ ਮਾਣ ਰਿਹਾ। ਸਤਸੰਗ ਇੱਕ ਨਿਰਮਲ ਸਰੋਵਰ ਹੈ, ਗੁਰੂ ਦਾ ਸ਼ਬਦ ਖਿੜਿਆ ਹੋਇਆ ਕਮਲ ਦਾ ਫੁੱਲ ਹੈ। ਪਰ ਭੈੜੇ ਸੁਭਾਅ ਦਾ ਜਿਹੜਾ ਮਨੁੱਖ ਹੈ, ਉਹ ਮੈਂਢਕ ਦੀ ਤਰ੍ਹਾਂ ਇਸ ਸਰੋਵਰ ਵਿੱਚ ਬੈਠਾ ਹੈ, ਕਾਈ ਖਾ ਰਿਹਾ ਹੈ, ਜਾਲਾ ਖਾ ਰਿਹਾ ਹੈ। ਉਹ ਸੰਗਤ ਵਿੱਚ ਬੈਠਾ ਹੋਇਆ ਵੀ ਪਰਾਏ ਧਨ ਦੀ ਪਕੜ ਦੇ ਚ ਹੈ, ਪਰਾਏ ਰੂਪ ਦੀ ਚਿਤਵਨੀ ਦੇ ਵਿੱਚ, ਸਤਸੰਗ ਵਿੱਚ ਬੈਠੇ ਹੋਇਆ ਵੀ। ਭਗਤ ਕਬੀਰ ਨੇ ਤੇ ਬੜਾ ਸੁੰਦਰ ਵਾਕ ਉਚਾਰਨ ਕੀਤਾ ਹੈ, ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਪੁਜਾਰੀਆਂ ਦੇ ਉੱਤੇ ਇੱਕ ਬਹੁਤ ਵੱਡਾ ਕਟਾਕਸ਼ ਕੀਤਾ ਹੈ ਭਗਤ ਕਬੀਰ ਨੇ, ਵੀ ਨੇੜੇ ਰਹਿੰਦੇ ਹੋਏ ਇਹ ਗੁਰੂ ਤੋਂ ਦੂਰ ਹੋ ਗਏ, ਰੱਬ ਤੋਂ ਦੂਰ ਹੋ ਗਏ।
ਸੰਸਾਰ ਦੇ ਇਤਿਹਾਸ ਵਿੱਚ ਜਿਤਨਾ ਪਾਦਰੀ ਪਾਦਰੀਆਂ ਨੇ, ਮੌਲਵੀਆਂ ਨੇ, ਬ੍ਰਾਹਮਣਾਂ ਨੇ, ਪੁਜਾਰੀ ਜਮਾਤ ਨੇ ਜਿਤਨਾ ਜ਼ੁਲਮ ਕੀਤਾ, ਇਸ ਤੋਂ ਨਾਸਤਿਕਤਾ ਨੇ ਜਨਮ ਲਿਆ। ਇਸ ਵਾਸਤੇ ਗੁਰੂ ਘਰ ਦੇ ਵਿੱਚ ਪ੍ਰਥਾ ਬਹੁਤ ਸੁੰਦਰ ਚੁਣੀ ਗਈ ਔਰ ਮਰਿਆਦਾ ਬਣਾ ਦਿੱਤੀ ਗਈ। ਜੇ ਕੋ ਸਿੱਖ ਪੁਜਾਰੀ ਅਹਿ, ਸੋ ਵੀ ਪੂਜਾ ਬਹੁਤ ਨ ਗਹਿ, ਤਨ ਨਿਰਬਾਮਾ ਤਰਸੋ ਲਹਿ, ਅਧਕ ਹੋਏ ਤਾਂ ਜੈ ਤੈਂ ਲਹਿ। ਫਰਾਗ ਦਿਲ ਮਨੁੱਖ ਚਾਹੀਦਾ ਹੈ, ਪਰਉਪਕਾਰੀ ਮਨੁੱਖ ਚਾਹੀਦਾ ਹੈ, ਪਰ ਨੇੜੇ ਰਹਿੰਦਿਆਂ ਰਹਿੰਦਿਆਂ ਕਈ ਦਫਾ ਮਨੁੱਖ ਦੀ ਆਦਤ ਐਸੀ ਹੋ ਜਾਂਦੀ ਹੈ ਕਿ ਕਮਲ ਫੁੱਲਾਂ ਦੇ ਨੇੜੇ ਨਹੀਂ ਜਾਂਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਕਹਿਣਾ ਹੈ, ਤੈਸੇ ਨਿਕਟ ਬਸਤ ਮਮ ਗੁਰ ਉਪਦੇਸ਼ਹੀਨ, ਦੁਰੰਤਰ ਸਿੱਖ ਉਰ ਅੰਤਰਲੇ ਪੋਏ ਹੈ, ਦਾਦਰ ਸਰੋਵਰ ਬੀਚ ਜਾਨੀ ਨਾ ਕਮਲ ਗਤ, ਮਧੂਕਰ ਮਧ ਮਕਰੰਦ ਕੋ ਬਿਮੋਹੇ ਹੈ। ਸਰੋਵਰ ਦੇ ਚ ਰਹਿੰਦੇ ਹੋਇਆਂ ਮੈਂਢਕ ਨੇ ਕਮਲ ਦੀ ਸਾਰ ਨਹੀਂ ਜਾਣੀ, ਭੌਰਾ ਦੂਰੋਂ ਚੱਲ ਕੇ ਆਇਆ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਦੇ ਕੋਲ ਰਹਿੰਦਿਆਂ ਹੋਇਆਂ ਮੈਂ ਗੁਰੂ ਦੀ ਅਜ਼ਮਤ ਨੂੰ ਨਹੀਂ ਸਮਝ ਸਕਿਆ, ਗੁਰਬਾਣੀ ਦੇ ਰਸ ਨੂੰ ਨਹੀਂ ਮਾਣ ਸਕਿਆ, ਜਾਲੇ ਦੇ 'ਚ ਹੀ ਫਸਿਆ ਰਿਹਾ, ਮਾਇਆ ਦੇ 'ਚ ਹੀ ਫਸਿਆ ਰਿਹਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਬਿਮਲ ਮਝਾਰ ਬਸਤ ਨਿਰਮਲ ਜਲ, ਪਦਮਲ ਜਾਵਲ ਰੇ, ਪਦਮਲ ਜਾਵਲ ਜਲ ਰਸ ਸੰਗਤ, ਸੰਗ ਦੋਖ ਨਹੀਂ ਰੇ। ਨਿਰਮਲ ਜਲ ਦੇ ਚੋਂ ਹੀ ਕਮਲ ਦਾ ਫੁੱਲ ਪੈਦਾ ਹੋਇਆ, ਨਿਰਮਲ ਜਲ ਦੇ ਚੋਂ ਹੀ ਜਾਲਾ ਪੈਦਾ ਹੋਇਆ। ਨਿਰਮਲ ਜਲ ਦੇ ਚੋਂ ਕਮਲ ਦਾ ਫੁੱਲ ਸੁੰਦਰਤਾ ਲੈ ਰਿਹਾ ਹੈ, ਸੁਗੰਧੀ ਲੈ ਰਿਹਾ ਹੈ, ਜਾਲਾ ਦੁਰਗੰਧੀ ਲੈ ਰਿਹਾ ਹੈ, ਕਰੂਪਤਾ ਲੈ ਰਿਹਾ ਹੈ। ਸੰਗਤ ਦੇ ਚ ਹੀ ਬੈਠੇ ਨੇ ਉਹ ਮਨੁੱਖ ਜੋ ਕਮਲ ਦੇ ਸਮਾਨ ਨੇ, ਸ਼ਬਦ ਦੇ ਚੋਂ ਸੁੰਦਰਤਾ ਲੈ ਰਹੇ ਨੇ, ਗੁਣਾਂ ਦੀ ਮਹਿਕ ਲੈ ਰਹੇ ਨੇ, ਪਰ ਸੰਗਤ ਵਿੱਚ ਬੈਠੇ ਉਹ ਮਨੁੱਖ ਵੀ ਨੇ ਜੋ ਸੰਗਤ ਵਿੱਚ ਬੈਠੇ ਹੋਇਆਂ ਦੁਰਗੰਧੀ ਲੈ ਰਹੇ ਨੇ, ਕਰੂਪਤਾ ਲੈ ਰਹੇ ਨੇ, ਵਾਸ਼ਨਾ ਦੇ ਚ ਪਏ ਨੇ, ਉਹ ਜਾਲੇ ਦੇ ਸਮਾਨ ਨੇ। ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਨੁੱਖ ਦੀਆਂ ਇਸ ਤਰੀਕੇ ਦੀਆਂ ਆਦਤਾਂ ਦਾ ਜ਼ਿਕਰ ਕੀਤਾ ਤਾਂ ਮਰਦਾਨੇ ਨੇ ਸਵਾਲ ਕੀਤਾ ਹੈ, ਮਹਾਰਾਜ ਇਹ ਜਿਹੜਾ ਮੇਂਢਕ ਦੇ ਸਮਾਨ ਜੋ ਹੋ ਗਿਆ ਹੈ, ਕਿਆ ਇਸ ਦੇ ਸੁਭਾਅ ਨੂੰ ਬਦਲਿਆ ਨਹੀਂ ਜਾ ਸਕਦਾ ਕਿ ਇਹ ਕਮਲ ਫੁੱਲ ਦੇ ਵਿੱਚ ਜੋ ਮਿਠਾਸ ਹੈ, ਜੋ ਮਹਿਕ ਹੈ, ਉਸ ਦਾ ਰਸ ਮਾਣੇ, ਜਾਲਾ ਨਾ ਖਾਵੇ, ਕੀੜੇ ਮਕੌੜੇ ਨਾ ਖਾਵੇ? ਸਾਹਿਬ ਕਹਿੰਦੇ ਨਹੀਂ, ਜੋ ਕਰਮ ਆਦਤ ਬਣ ਚੁੱਕਿਆ ਹੈ ਉਸ ਨੂੰ ਨਹੀਂ ਬਦਲਿਆ ਜਾ ਸਕਦਾ।
ਤਾਂ ਮਰਦਾਨਾ ਕਹਿੰਦਾ, ਮਹਾਰਾਜ, ਆਪ ਦੇ ਜੋ ਮਿੱਠੇ ਬਚਨ ਨੇ ਅੰਮ੍ਰਿਤ ਰਸ ਨਾਲ ਭਰੇ ਹੋਏ, ਕਿਆ ਇਹਦੇ ਨਾਲ ਵੀ ਮੈਂਡਕ ਦਾ ਸੁਭਾਅ ਨਹੀਂ ਬਦਲਿਆ ਜਾ ਸਕਦਾ? ਇਸ ਤਰ੍ਹਾਂ ਦੀ ਬਿਰਤੀ ਵਾਲੇ ਨੂੰ ਗੁਰੂ ਘਰ ਵਿੱਚ ਮਨਮੁਖ ਕਹਿੰਦੇ ਨੇ, ਜੋ ਮਨ ਨੂੰ ਸਾਹਮਣੇ ਰੱਖ ਕੇ ਚੱਲੇ। ਜੋ ਗੁਰੂ ਨੂੰ ਸਾਹਮਣੇ ਰੱਖ ਕੇ ਜ਼ਿੰਦਗੀ ਬਤੀਤ ਕਰੇ ਉਹਨੂੰ ਕਹਿੰਦੇ ਨੇ ਗੁਰਮੁਖ। ਜੋ ਮਨ ਨੂੰ ਸਾਹਮਣੇ ਰੱਖ ਕੇ ਜ਼ਿੰਦਗੀ ਬਤੀਤ ਕਰੇ ਉਹਨੂੰ ਕਹਿੰਦੇ ਨੇ ਮਨਮੁਖ। ਤੇ ਜਦ ਮਨ ਨੂੰ ਸਾਹਮਣੇ ਰੱਖ ਕੇ ਜ਼ਿੰਦਗੀ ਬਤੀਤ ਕਰਨ ਦੀ ਆਦਤ ਬਣ ਚੁੱਕੇ, ਪੱਕੀ ਹੋ ਜਾਏ, ਤਾਂ ਉਹ ਪੱਕਾ ਮਨਮੁਖ ਹੋ ਜਾਂਦਾ ਹੈ। ਉਹਨੂੰ ਮੋੜਨਾ ਬੜੀ ਔਖੀ ਗੱਲ ਹੋ ਜਾਂਦੀ ਹੈ। ਮਰਦਾਨਾ ਕਹਿੰਦਾ, ਪਾਤਸ਼ਾਹ, ਆਪ ਦੇ ਅੰਮ੍ਰਿਤਮਈ ਬਚਨਾਂ ਨਾਲ ਕਿਆ ਮਨਮੁਖ ਨੂੰ ਗੁਰਮੁਖ ਨਹੀਂ ਬਣਾਇਆ ਜਾ ਸਕਦਾ? ਕਿਆ ਇਸ ਮੈਂਡਕ ਦੇ ਸੁਭਾਅ ਨੂੰ ਬਦਲਿਆ ਨਹੀਂ ਜਾ ਸਕਦਾ? ਸਾਹਿਬ ਕਹਿੰਦੇ, ਨਹੀਂ, ਨਹੀਂ ਬਦਲਿਆ ਜਾ ਸਕਦਾ। ਆਪ ਦਾ ਪਾਵਨ ਵਾਕ ਜਿਸ ਦੇ ਵਿੱਚ ਆਪ ਕਹਿੰਦੇ ਨੇ ਕਿ ਕੁੜੱਤਨ ਨੂੰ, ਇਸ ਜ਼ਹਿਰ ਨੂੰ ਮਨਮੁਖ ਦੇ ਹਿਰਦੇ ਚੋਂ ਕੱਢਣਾ ਬੜੀ ਔਖੀ ਗੱਲ ਹੈ। ਅੰਮ੍ਰਿਤ ਖੰਡ ਦੂਧ ਮਧ ਸੰਚਸ ਤੂਬ ਨ ਚਾਤਰ ਰੇ, ਆਪਣਾ ਆਪ ਤੂੰ ਕਭੈ ਨ ਛੋੜਸ ਪਿਸਨ ਪ੍ਰੀਤ ਜਿਉ ਰੇ। ਸਾਹਿਬ ਕਹਿੰਦੇ ਨੇ, ਤੂੰਬੇ ਦੀ ਜੜਾਂ ਵਿੱਚ ਜੇ ਅੰਮ੍ਰਿਤ ਘੋਲ ਕੇ ਪਾਈਏ, ਦੁੱਧ ਘੋਲ ਕੇ ਪਾਈਏ, ਸ਼ਹਿਦ ਘੋਲ ਕੇ ਪਾਈਏ, ਤਾਂ ਵੀ ਤੁੰਬਾ ਕੋੜੇ ਦਾ ਕੋੜਾ ਹੀ ਰਹਿੰਦਾ ਹੈ। ਉਹ ਆਪਣੀ ਕੁੜੱਤਨ ਦਾ ਤਿਆਗ ਨਹੀਂ ਕਰਦਾ। ਸਾਹਿਬ ਕਹਿੰਦੇ ਨੇ, ਇਸੇ ਤਰੀਕੇ ਨਾਲ ਅੰਮ੍ਰਿਤਮਈ ਬਚਨ ਸ਼ਬਦ ਦੇ ਵਾਕ ਸੁਣਾਈਏ, ਅਗੰਮੀ ਬਾਣੀ ਸੁਣਾਈਏ, ਪਰ ਜਿਸ ਮਨਮੁਖ ਦਾ ਪੱਕਾ ਸੁਭਾਅ ਮਨਮੁਖਤਾ ਹੋ ਗਿਆ, ਉਹਨੂੰ ਹੋੜਨਾ ਬੜੀ ਔਖੀ ਗੱਲ ਹੈ, ਉਸ ਨੂੰ ਮੋੜਨਾ ਬੜੀ ਔਖੀ ਗੱਲ ਹੈ। ਔਰ ਮਨਮੁਖ ਦਾ ਹਿਰਦਾ ਇਤਨਾ ਕੌੜਾ ਹੈ, ਜ਼ਹਿਰ ਇਤਨੀ ਕੌੜੀ ਨਹੀਂ, ਅੱਕ ਇਤਨੀ ਕੌੜੀ ਨਹੀਂ, ਨਿੰਮ ਇਤਨੀ ਕੌੜੀ ਨਹੀਂ, ਧਤੂਰਾ ਇਤਨਾ ਕੌੜਾ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ ਹੈ, ਜਿਤਨਾ ਕੌੜਾ ਹੈ ਮਨਮੁਖ ਦਾ ਹਿਰਦਾ। ਤੁੰਮੀ ਤੁੰਮਾ ਵਿਸ ਅੱਕ ਧਤੂਰਾ ਨਿੰਮ ਫਲ, ਮਨਮੁਖ ਵਸੇ ਤਿਸ ਜਿਸ ਤੂੰ ਚਿੱਤ ਨਾ ਆਵਈ। ਹੇ ਕਰਤਾਰ, ਜਿਸ ਮਨਮੁਖ ਦੇ ਚਿੱਤ ਦੇ ਵਿੱਚ ਤੇਰਾ ਵਾਸਾ ਨਹੀਂ, ਉਹਦਾ ਹਿਰਦਾ ਜ਼ਹਿਰ ਦੇ ਸਮਾਨ ਕੌੜਾ ਹੈ, ਧਤੂਰੇ ਦੇ ਸਮਾਨ ਕੌੜਾ ਹੈ, ਨਿੰਮ ਦੇ ਸਮਾਨ ਕੌੜਾ ਹੈ, ਅੱਕ ਦੇ ਸਮਾਨ ਕੌੜਾ ਹੈ। ਬਰਸਾਤ ਦੇ ਦਿਨਾਂ ਵਿੱਚ ਭਗਤ ਕਬੀਰ ਦੇ ਘਰ ਇੱਕ ਨਿੰਮ ਦਾ ਬੂਟਾ ਪੈਦਾ ਹੋ ਗਿਆ। ਆਪ ਨੇ ਲੋਈ ਨੂੰ ਆਖਿਆ, ਆਪਣੀ ਪਤਨੀ ਨੂੰ, ਵੀ ਸਾਡੇ ਘਰ ਵਿੱਚ ਦਰਖਤ ਨਹੀਂ ਹੈ, ਇਸ ਨਿੰਮ ਨੂੰ ਵੱਡਾ ਕਰਨਾ ਹੈ, ਸਾਇਆਦਾਰ ਦਰਖਤ ਹੋ ਜਾਏਗਾ, ਨਾਲੇ ਮੇਰੀ ਰੋਜ਼ਮਰਾ ਦੀ ਦਾਤਨ ਇਸ ਦਰਖਤ ਤੋਂ ਮਿਲੇਗੀ। ਲੋਈ ਨੂੰ ਕਹਿ ਦਿੱਤਾ, ਜਦ ਬਰਸਾਤਾਂ ਦੀ ਰੁੱਤ ਖਤਮ ਹੋਵੇ ਤਾਂ ਰੋਜ਼ ਇਸ ਬੂਟੇ ਨੂੰ ਸਿੰਚਣਾ ਤਾਂ ਕਿ ਕੁਮਲਾਏ ਨਾ, ਮੁਰਝਾਏ ਨਾ।
ਰੁੱਤ ਬਰਖਾ ਦੀ ਖਤਮ ਹੋਈ, ਲੋਈ ਅੱਜ ਨਿੰਮ ਦੇ ਬੂਟੇ 'ਚ ਪਾਣੀ ਪਾਣ ਲੱਗੀ ਏ। ਕਬੀਰ ਪੁੱਛਦੇ ਨੇ, ਇਹ ਜਲ ਕਿੱਥੋਂ ਲਿਆਈ ਹੈ? ਭਗਤ ਜੀ, ਸਾਹਮਣੇ ਖੂਹ ਤੋਂ ਲਿਆਈ ਹਾਂ। ਨਹੀਂ, ਇਹਦੇ 'ਚ ਗੰਗਾ ਦਾ ਜਲ ਪਾਣਾ ਹੈ, ਇਸ ਨੂੰ ਗੰਗਾ ਦੇ ਜਲ ਨਾਲ ਸਿੰਚਣਾ ਹੈ। ਸਤ ਬਚਨ ਕਹਿ ਕੇ ਲੋਈ ਗੰਗਾ ਤੋਂ ਮਟਕਾ ਭਰ ਕੇ ਲਿਆਈ। ਹੁਣ ਜਦ ਵੀ ਇਸ ਬੂਟੇ ਨੂੰ ਪਾਣੀ ਦੀ ਲੋੜ ਪੈਂਦੀ ਹੈ, ਲੋਈ ਗੰਗਾ ਦਾ ਜਲ ਭਰ ਕੇ ਇਸ ਬੂਟੇ ਨੂੰ ਸਿੰਚਦੀ ਹੈ। ਪੰਜ ਸੱਤ ਸਾਲ ਦੀ ਮਿਹਨਤ ਤੋਂ ਬਾਅਦ ਇਹ ਛੋਟਾ ਜਿਹਾ ਬੂਟਾ ਵੱਡੇ ਦਰਖਤ ਦੀ ਸ਼ਕਲ ਦੇ ਚ ਨਮੂਦਾਰ ਹੋਇਆ, ਪ੍ਰਗਟ ਹੋਇਆ। ਕਬੀਰ ਵੇਖ ਕੇ ਬਹੁਤ ਖੁਸ਼ ਨੇ, ਬੜੇ ਪ੍ਰਸੰਨ ਨੇ। ਅੱਜ ਅੰਮ੍ਰਿਤ ਵੇਲੇ ਇੱਕ ਟਹਿਣੀ ਤੋੜੀ, ਦਾਤਨ ਵਾਸਤੇ ਮੂੰਹ ਦੇ ਚ ਪਾਈ, ਪਰੋਂ ਸੁੱਟ ਦਿੱਤੀ। ਲੋਈ ਹੈਰਾਨ ਹੋ ਕੇ ਪੁੱਛਦੀ ਏ, ਭਗਵਨ ਤੁਸੀਂ ਦਾਤਨ ਕੀਤੀ ਨਹੀਂ? ਹੈਰਾਨ ਹਾਂ ਮੈਂ, ਗੱਲ ਕੀ ਹੈ? ਕਬੀਰ ਕਹਿੰਦੇ, ਤੈਨੂੰ ਇਸ ਗੱਲ ਦੀ ਹੈਰਾਨਗੀ ਕਿ ਮੈਂ ਦਾਤਨ ਨਹੀਂ ਕੀਤੀ, ਪਰ ਮੈਂ ਇਸ ਗੱਲ ਤੇ ਹੈਰਾਨ ਹਾਂ ਕਿ ਪੰਜ ਸੱਤ ਸਾਲ ਦੀ ਮਿਹਨਤ ਵਿਅਰਥ ਚਲੀ ਗਈ। ਬਈ ਕਿਉਂ? ਅੰਮ੍ਰਿਤ ਲੈ ਲੈ ਨੀਮ ਸਿੰਚਾਈ, ਕਹਿਤ ਕਬੀਰ ਉਆਂ ਕੋ ਸਹਿਜ ਨਾ ਜਾਈ। ਗੰਗਾ ਦਾ ਜਲ ਅੰਮ੍ਰਿਤ ਸੀ ਔਰ ਇਸ ਅੰਮ੍ਰਿਤ ਜਲ ਦੇ ਨਾਲ ਰੋਜ਼ ਸਿੰਚਿਆ, ਲੇਕਿਨ ਇਹ ਕਮਬਖਤ ਕੌੜੀ ਦੀ ਕੌੜੀ ਰਹੀ। ਇਸਨੇ ਆਪਣਾ ਸੁਭਾਅ ਨਹੀਂ ਛੱਡਿਆ, ਇਸਨੇ ਆਪਣੀ ਆਦਤ ਨਹੀਂ ਛੱਡੀ, ਇਸਨੇ ਆਪਣਾ ਵਜੂਦ ਨਹੀਂ ਛੱਡਿਆ। ਇਹ ਕੌੜੀ ਹੈ, ਜਦ ਕਿ ਅੰਮ੍ਰਿਤ ਜਲ ਦੇ ਨਾਲ ਇਸ ਨੂੰ ਸਿੰਚਿਆ। ਪ੍ਰਮਾਤਮਾ ਦੀ ਵਿਚਾਰ, ਗੁਰੂਆਂ ਦੇ ਸ਼ਬਦ ਅੰਮ੍ਰਿਤ ਦੇ ਸਮਾਨ ਨੇ, ਪਰ ਕੌੜੇ ਨਿੰਮ ਦੀ ਤਰ੍ਹਾਂ ਜਿਨ੍ਹਾਂ ਦੇ ਹਿਰਦੇ ਨੇ ਔਰ ਆਦਤ ਬਣ ਚੁੱਕੀ ਉਸ ਕੁੜੱਤਨ ਦੇ ਚ ਰਹਿਣ ਦੀ, ਮਹਾਂਪੁਰਸ਼ਾਂ ਦੇ ਮਿੱਠੇ ਬਚਨਾਂ ਨਾਲ ਵੀ ਉਹਨਾਂ 'ਚ ਮਿਠਾਸ ਨਹੀਂ ਪੈਂਦੀ। ਸਾਹਿਬ ਕਹਿੰਦੇ ਨੇ, ਆਪਣਾ ਆਪ ਤੂੰ ਕਭੈ ਨਾ ਛੋੜਸ, ਪਿਸਨ ਪ੍ਰੀਤ ਜਿਉ ਰੇ। ਮਨਮੁਖ ਆਪਣੀ ਆਦਤ ਨਹੀਂ ਛੱਡਦਾ। ਇਸ ਤਰ੍ਹਾਂ ਜਿਵੇਂ ਗਊ ਦੇ ਥਣਾਂ ਦੇ ਨਾਲ ਲੱਗੇ ਹੋਏ ਚਿੱਚੜ ਨੇ, ਦੁੱਧ ਦੇ ਸੋਮੇ ਨੇ ਇਹ ਅਸਥਨ ਗਊ ਦੇ, ਅੰਮ੍ਰਿਤ ਦੇ ਸੋਮੇ ਨੇ, ਪਰ ਚਿੱਚੜ ਖੂਨ ਪੀਂਦਾ ਹੈ। ਉਹਦਾ ਦੁੱਧ ਨਾਲ ਕੋਈ ਮਤਲਬ ਨਹੀਂ, ਉਹਦਾ ਅੰਮ੍ਰਿਤ ਨਾਲ ਕੋਈ ਮਤਲਬ ਨਹੀਂ। ਵਿਗੜੀ ਹੋਈ ਆਦਤ ਵਾਲੇ ਮਨੁੱਖ ਜੇ ਸਤਸੰਗ ਵਿੱਚ ਵੀ ਬੈਠ ਜਾਣ, ਉਹਨਾਂ ਦਾ ਖਾਣਾ ਖੂਨ ਹੈ, ਉਹਨਾਂ ਦਾ ਪੀਣਾ ਦੁੱਧ ਨਹੀਂ ਹੈ। ਉਹ ਅੰਮ੍ਰਿਤ ਪਾਨ ਨਹੀਂ ਕਰਦੇ, ਉਹ ਖੂਨ ਹੀ ਪੀਂਦੇ ਨੇ।
ਉਹਨਾਂ ਦੀ ਦ੍ਰਿਸ਼ਟੀ ਚਿੱਚੜ ਦੇ ਸਮਾਨ ਹੈ। ਇਹ ਠੀਕ ਹੈ ਕਿ ਉਹ ਚੰਬੜੇ ਹੋਏ ਗਊ ਦੇ ਅਸਥਣਾਂ ਨੂੰ ਨੇ। ਕਈ ਮਨੁੱਖ ਧਾਰਮਿਕ ਮੰਦਰਾਂ ਨੂੰ ਇਸ ਢੰਗ ਨਾਲ ਚੰਬੜੇ ਹੋਏ ਨੇ ਜੈਸੇ ਕਿ ਚਿੱਚੜ। ਇਹਨਾਂ ਦਾ ਕੰਮ ਹੈ ਖੂਨ ਪੀਣਾ, ਨਾ ਕਿ ਦੁੱਧ ਪੀਣਾ। ਅੰਮ੍ਰਿਤਮਈ ਨਾਮ ਨਾਲ ਇਹਨਾਂ ਦਾ ਕੋਈ ਮਤਲਬ ਨਹੀਂ। ਸੰਸਾਰਿਕ ਵਾਸ਼ਨਾ ਦੀ ਪੂਰਤੀ ਕਰੀਏ ਕਰਨੀ ਹੈ ਧਰਮ ਮੰਦਰਾਂ ਤੇ ਆਸਰੇ ਤੇ, ਬਸ ਇਹ ਬਿਰਤੀ ਹੈ ਉਹਨਾਂ ਦੀ ਚਿੱਚੜ ਦੇ ਸਮਾਨ। ਮਰਦਾਨਾ ਕਹਿੰਦਾ, ਪਾਤਸ਼ਾਹ, ਅਗਰ ਐਸਾ ਜੋ ਮਨਮੁਖ ਤੇ ਮੂਰਖ ਹੈ ਉਸ ਨੂੰ ਕਿਸੇ ਵਿਦਵਾਨ ਦੀ ਸੰਗਤ ਹੋ ਜਾਏ, ਬਾ ਦਲੀਲ ਪ੍ਰਮਾਣ ਦੇ ਕੇ ਉਸ ਨੂੰ ਸਮਝਾਇਆ ਜਾਏ, ਪਾਤਸ਼ਾਹ ਫਿਰ ਤੇ ਉਹ ਬਦਲ ਸਕਦਾ ਹੈ, ਫਿਰ ਤੇ ਉਹ ਆਪਣੇ ਵਿਚਾਰ ਬਦਲੇਗਾ, ਆਪਣਾ ਜੀਵਨ ਢਾਂਚਾ ਬਦਲੇਗਾ। ਸਾਹਿਬ ਕਹਿੰਦੇ ਨਹੀਂ। ਆਪ ਦੀ ਅਗਲੀ ਪੰਕਤੀ ਬੜੀ ਸੁੰਦਰ, ਪੰਡਤ ਸੰਗ ਵਸੇ ਜਨ ਮੂਰਖ ਆਗਮ ਸਾਸ ਸੁਣੇ, ਆਪਣਾ ਆਪ ਤੂੰ ਕਭੇ ਨ ਛੋੜਸ ਸੁਆਨ ਪੂਛ ਜਿਉ ਰੇ। ਇੱਕ ਮਹਾਨ ਆਲਮ ਦੀ ਸੰਗਤ ਹੋ ਜਾਏ ਕਿਸੇ ਮੂਰਖ ਨੂੰ, ਉਹ ਮੂਰਖ ਆਪਣਾ ਸੁਭਾਅ ਇਸ ਤਰ੍ਹਾਂ ਨਹੀਂ ਛੱਡਦਾ ਜੈਸੇ ਕੁੱਤੇ ਦੀ ਪੂੰਛ ਯਤਨ ਕਰਨ ਦੇ ਬਾਵਜੂਦ ਵੀ ਸਿੱਧੀ ਨਹੀਂ ਆਉਂਦੀ, ਤਿਵੇਂ ਮੂਰਖ ਆਪਣੀ Murkhta ਛੱਡਦਾ ਨਹੀਂ ਜਿਸ ਦੀ Murkhta ਦੇ ਵਿੱਚ ਪਕਿਆਈ ਆ ਗਈ ਹੈ। ਇਸ ਤਰ੍ਹਾਂ ਜਿਸ ਦੀ ਆਦਤ ਬਿਲਕੁਲ ਪੱਕੀ ਹੋ ਚੁੱਕੀ ਹੈ, ਸਤਿਗੁਰ ਦੀ ਬਾਣੀ ਤੇ ਅੰਨੇ ਰਿਸ਼ੀ ਮੁਨੀ ਉਹਦੀ ਸੰਗਤ ਤੋਂ ਰੋਕਦੇ ਰਹੇ। ਸੰਗਤ ਕਰੀਏ ਸਾਧ ਕੀ ਜੋ ਅੰਤ ਕਰੇ ਨਿਰਬਾਉ, ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸੇਤ। ਸਾਕਤ ਮਨੁੱਖ ਜਿਹੜਾ ਹੈ ਕਾਲੇ ਕੰਬਲ ਦੇ ਸਮਾਨ ਹੈ। ਯਤਨ ਕਰੀਏ ਇਹ ਚਿੱਟਾ ਨਹੀਂ ਹੁੰਦਾ, ਇਹ ਸਾਫ਼ ਨਹੀਂ ਹੁੰਦਾ। ਸੂਰਦਾਸ ਜੀ ਮਹਾਰਾਜ ਦੀ ਇੱਕ ਬੜੀ ਅਗੰਮੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਆਪ ਕਹਿੰਦੇ, ਛਾੜ ਮਨ ਹਰ ਬੇਮੁਖਨ ਕੋ ਸੰਗ। ਹਰੀ ਤੋਂ ਬੇਮੁਖ ਮਨੁੱਖਾਂ ਦੀ ਸੰਗਤ ਛੱਡ ਦੇ। ਕਾਰਨ ਉਹਨਾਂ ਦੀ ਪ੍ਰੀਤ ਔਰ ਉਹਨਾਂ ਦੀ ਦੁਸ਼ਮਣੀ ਦੋਵੇਂ ਘਾਤਕ ਹੁੰਦੀਆਂ ਨੇ। ਭਾਈ ਗੁਰਦਾਸ ਜੀ ਨੇ ਇਸ ਵਾਸਤੇ ਰੋਕਿਆ। ਆਪ ਦਾ ਇੱਕ ਬੜਾ ਸੁੰਦਰ ਸਵਈਆ ਹੈ, ਕੋਇਲਾ ਸੀਤਲ ਕਰ ਕਰਤ ਹੀ ਸਿਆਮ ਗਹੇ, ਤਪਤ ਸਪਰਸ਼ ਪਰ ਦਗਦ ਕਰਤ ਹੈ। ਠੰਡਾ ਕੋਲਾ ਜੇ ਝੋਲੀ ਦੇ ਚ ਪਾ ਲਈਏ, ਹੱਥਾਂ ਦੇ ਚ ਰੱਖ ਲਈਏ, ਹੱਥ ਕਾਲੇ ਹੋ ਜਾਂਦੇ ਨੇ, ਝੋਲੀ ਕਾਲੀ ਹੋ ਜਾਂਦੀ ਹੈ। ਤੇ ਭਾਈ ਸਾਹਿਬ ਕਹਿੰਦੇ ਨੇ ਜੇ ਬਲਦਾ ਹੋਇਆ ਭਖਦਾ ਹੋਇਆ ਹੱਥ ਤੇ ਰੱਖ ਦਈਏ ਤਾਂ ਹੱਥ ਜਲ ਜਾਂਦਾ ਹੈ, ਝੋਲੀ ਸੜ ਜਾਂਦੀ ਹੈ। ਮੂਰਖ ਦੀ ਪ੍ਰੀਤ ਐਸੀ ਹੈ ਜੈਸੇ ਠੰਡੇ ਕੋਲਿਆਂ ਨੂੰ ਝੋਲੀ ਦੇ ਚ ਪਾ ਲੈਣਾ, ਪਰ ਮੂਰਖ ਦੀ ਦੁਸ਼ਮਣੀ ਐਸੀ ਹੈ ਜੈਸੇ ਭਖਦੇ ਹੋਏ ਕੋਲੇ ਹੱਥ ਦੇ ਚ ਆ ਗਏ।
ਉਹਦੀ ਪ੍ਰੀਤ ਤੋਂ ਵੀ ਚੋਟ ਪਹੁੰਚੇਗੀ ਔਰ ਉਹਦੀ ਦੁਸ਼ਮਣੀ ਤੋਂ ਵੀ ਚੋਟ ਪਹੁੰਚੇਗੀ। ਮੂਰਖ ਸਾਕਤ ਐਸਾ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਕੂਕਰ ਕੇ ਚਾਟਤ ਕਲੇਵਰੇ ਲਾਗੇ ਛੋਟ, ਕਾਟਤ ਸਰੀਰ ਪੀਰ ਧੀਰ ਨਾ ਧਰਤ ਹੈ। ਕੁੱਤਾ ਪ੍ਰੇਮ ਕਰਕੇ ਚੱਟਣ ਲੱਗ ਪਏ, ਸਰੀਰ ਮੈਲਾ ਹੋ ਜਾਂਦਾ ਹੈ, ਪਰ ਜੇ ਕ੍ਰੋਧ ਦੇ ਵਿੱਚ ਕੱਟ ਲਵੇ ਤਾਂ ਜ਼ਖਮੀ ਹੋ ਜਾਂਦਾ ਹੈ। ਮਨਮੁਖ ਦੀ ਪ੍ਰੀਤ ਦੇ ਨਾਲ ਹਿਰਦਾ ਮੈਲਾ ਹੁੰਦਾ ਹੈ ਔਰ ਉਹਦੀ ਦੁਸ਼ਮਣੀ ਦੇ ਨਾਲ ਬੜਾ ਨੁਕਸਾਨ ਹੋ ਜਾਂਦਾ ਹੈ, ਬਹੁਤ ਗਹਿਰੀ ਚੋਟ ਪਹੁੰਚਦੀ। ਇਹਦੀ ਪ੍ਰੀਤ ਵੀ ਘਾਤਕ, ਉਹਦੀ ਦੁਸ਼ਮਣੀ ਵੀ ਘਾਤਕ, ਦੋਵੇਂ ਘਾਤਕ ਨੇ। ਤੀਸਰਾ ਉਦਾਹਰਣ ਭਾਈ ਸਾਹਿਬ ਦਿੰਦੇ ਨੇ, ਫੂਟਤ ਜਿਉ ਗਾਗਰੇ ਪਰਤ ਪਾਹਨ ਪਰ, ਪਾਹਨ ਪਰਤ ਪੁਨ ਗਾਗਰ ਹਰਤ ਹੈ। ਮਿੱਟੀ ਦੀ ਗਾਗਰ ਅਗਰ ਪੱਥਰ ਦੇ ਉੱਤੇ ਡਿੱਗ ਜਾਏ ਤਾਂ ਗਾਗਰ ਟੁੱਟਦੀ ਹੈ, ਪੱਥਰ ਨਹੀਂ ਟੁੱਟਦਾ। ਪਰ ਜੇ ਪੱਥਰ ਗਾਗਰ ਦੇ ਉੱਤੇ ਡਿੱਗ ਪਏ ਤਾਂ ਵੀ ਗਾਗਰ ਹੀ ਟੁੱਟਦੀ ਹੈ, ਪੱਥਰ ਨਹੀਂ ਟੁੱਟਦਾ। ਤੈਸੇ ਅਸਾਧ ਸੰਗ ਪ੍ਰੀਤ ਹੂੰ ਵਿਰੋਧ ਬੁਰੋ, ਲੋਕ ਪਰਲੋਕ ਦੁਖ ਦੋਖ ਨਾ ਟਰਤ ਹੈ। ਇਸ ਤਰ੍ਹਾਂ ਦਾ ਜੋ ਅਸਾਧ ਮਨੁੱਖ ਹੈ, ਜੋ ਮਨਮੁਖ ਮਨੁੱਖ ਹੈ, ਉਹਦਾ ਪਿਆਰ ਇਸ ਤਰ੍ਹਾਂ ਹੈ ਜਿਵੇਂ ਠੰਡੇ ਕੋਲਿਆਂ ਨੂੰ ਝੋਲੀ 'ਚ ਪਾ ਰਿਹਾ ਹੈ, ਜਿਵੇਂ ਕੋਈ ਕੁੱਤਾ ਚੱਟ ਰਿਹਾ ਹੈ, ਜਿਵੇਂ ਗਾਗਰ ਪੱਥਰ ਦੇ ਉੱਤੇ ਡਿੱਗ ਪਈ ਹੈ। ਪਰ ਉਹਦੀ ਦੁਸ਼ਮਣੀ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਬਲਦੇ ਹੋਏ ਅੰਗਿਆਰੇ ਹੱਥ ਦੇ 'ਚ ਆ ਗਏ ਨੇ, ਜਿਸ ਤਰ੍ਹਾਂ ਕੁੱਤੇ ਨੇ ਕੱਟ ਲਿਆ ਹੈ, ਜਿਸ ਤਰ੍ਹਾਂ ਪੱਥਰ ਗਾਗਰ ਦੇ ਉੱਤੇ ਡਿੱਗ ਪਿਆ। ਸਤਿਗੁਰਾਂ ਨੇ ਰੋਕਿਆ, ਜਿਸ ਦਾ ਸੁਭਾਅ ਪੱਕ ਚੁੱਕਿਆ ਹੈ ਬੁਰਾਈਆਂ ਦੇ ਵਿੱਚ, ਉਹਦੀ ਸੰਗਤ ਤੋਂ ਦੂਰ ਰਹੀਂ, ਉਹਦੀ ਪ੍ਰੀਤ ਵੀ ਹਾਨੀਕਾਰਕ, ਉਹਦੀ ਦੁਸ਼ਮਣੀ ਵੀ ਹਾਨੀਕਾਰਕ। ਕਿਉਂਕਿ ਸਤਿਗੁਰ ਐਸਾ ਕਹਿੰਦੇ ਨੇ ਕਿ ਉਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਬਦਲਣਾ ਬੜੀ ਔਖੀ ਗੱਲ ਹੈ, ਬਹੁਤ ਔਖੀ ਗੱਲ ਹੈ। ਔਰ ਅਸੀਂ ਦੇਖਦੇ ਹਾਂ ਸੰਸਾਰ ਦੇ ਬੜੇ ਬੜੇ ਮਹਾਂਪੁਰਸ਼ ਵੀ ਕੁਝ ਬੰਦਿਆਂ ਨੂੰ ਸਮਝਾਉਣ ਦੇ ਵਿੱਚ ਅਸਮਰਥ ਰਹੇ ਨੇ, ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦੀ ਬੁਰਾਈ ਆਦਤ ਬਣ ਚੁੱਕੀ ਸੀ, ਸੁਭਾਅ ਬਣ ਚੁੱਕਿਆ ਸੀ। ਔਰ ਐਸੇ ਪੁਰਸ਼ਾਂ ਨੂੰ ਸਾਹਿਬ ਕਹਿੰਦੇ ਨੇ ਇਹ ਮੂਰਖ ਨੇ, ਨਿਰੇ ਮੂਰਖ ਨਹੀਂ ਬਲਕਿ ਮੂਰਖਾਂ ਦੇ ਸਰਦਾਰ ਨੇ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਬੋਲਣ ਲੱਗਿਆਂ, ਖਾਣ ਲੱਗਿਆਂ, ਚੱਲਣ ਫਿਰਨ ਲੱਗਿਆਂ, ਹਰ ਮਹਿਫਿਲ ਦੇ ਵਿੱਚ ਮੂੰਹ ਅੱਗੇ ਹੈ, ਵਿਚਾਰ ਅੱਗੇ ਨਹੀਂ, ਬੁੱਧੀ ਅੱਗੇ ਨਹੀਂ। ਐਸੇ ਮਨੁੱਖਾਂ ਤੋਂ ਜਗਤ ਦਾ ਬਹੁਤ ਅਹਿਤ ਹੋਇਆ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਵਾਸਤੇ ਸਤਸੰਗ ਇਸ ਗੱਲ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੋਈ ਮਨੁੱਖ ਮੂਰਖ ਨਾ ਬਣੇ। ਮੂਰਖ ਤਾਂ ਹੀ ਬਣੇਗਾ ਜੇ ਮੂਰਖਾਂ ਦੀ ਸੰਗਤ 'ਚ ਬੈਠੇ, ਕੁਸੰਗੀਆਂ ਦੇ 'ਚ ਬੈਠੇ। ਸਹਿਜੇ ਸਹਿਜੇ ਬੁਰਾਈ ਦੀ ਆਦਤ ਪੱਕ ਗਈ ਤਾਂ ਫਿਰ ਉਸ ਤੋਂ ਵੀ ਜਗਤ ਨੂੰ ਚੋਟ ਪਹੁੰਚਦੀ ਹੈ। ਔਰ ਇਹ ਸਤਸੰਗ ਦਾ, ਧਰਮ ਗ੍ਰੰਥਾਂ ਦਾ ਬਹੁਤ ਵੱਡਾ ਪਰਉਪਕਾਰ ਹੈ ਕਿ ਮਨੁੱਖ ਨੂੰ Murkhta ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।